ਜੀ ਉੱਥੇ ਖੁਦ
pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਬੜੀ ਹੀ ਮੰਦਭਾਗੀ ਘਟਨਾ ਜਿਹੜੀ ਕਿ ਉਹ ਬੀਤੀ ਰਾਤ ਨੂੰ ਹੋਈ ਹੈ, ਜਿੱਥੇ ਕਿ ਇੱਕ ਅ, ਜੋੜਾ ਵਾ ਜਿਹੜਾ ਕਿ ਬਾਹਰ ਖਾਣਾ ਖਾਣ ਦੇ ਲਈ ਜਾਂਦਾ ਹੈ ਤੇ ਵਾਪਸ ਘਰ ਨਹੀਂ ਪੁੱਜਦਾ। ਲੁਟੇਰਿਆਂ ਦੇ ਹੌਸਲੇ ਨੇ ਬੇਖੌਫ ਹੋ ਚੁੱਕੇ ਨੇ ਕਿ ਲੁਟੇਰਿਆਂ ਦੇ ਵੱਲੋਂ ਉਹਨਾਂ ਦੀ ਵੱਢ ਟੁੱਕ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਲੜਕੀ ਦੀ ਮੌਤ ਹੋ ਜਾਂਦੀ ਹੈ ਤੇ ਲੜਕਾ ਜੇਰੇ ਇਲਾਜ ਹੈ। ਤੇ ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਕੀ ਲੱਗਦੇ ਹੋ ਤੁਸੀਂ?
ਚਾਚਾ ਲੱਗਦਾ ਜੀ ਲੜਕੀ ਦਾ।
ਜੀ ਸਰ, ਕੀ ਅ, ਘਟਨਾ ਬਾਰੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ, ਕੀ ਹੋਇਆ ਸੀ?
ਮੈਮ, ਸਾਡੇ ਕੋਲੇ ਦੋ ਰਾਤੀ ਕਰੀਬ ਦੋ ਵਜੇ ਦੇ ਆਸ-ਪਾਸ ਫੋਨ ਗਿਆ ਇੱਥੋਂ ਵੀ ਲੜਕੀ ਦੇ ਸੱਟਾਂ, ਮਤਲਬ ਜੋ ਫੰਕਸ਼ਨ ਤੇ ਗਏ ਸੀ ਬੀ ਮਾਲ ਬੀ ਮਾਲ ਦੇ ਵਿੱਚ ਡਿਨਰ ਕਰਨ ਲਈ, ਉਹ ਰਾਤੀ ਵਾਪਸ ਆਉਂਦੇ ਆ ਤਾਂ ਉਹਨਾਂ ਨੂੰ ਕੁਝ ਅਣਪਛਾਤੇ ਗੁੰਡਿਆਂ ਵੱਲੋਂ ਅਮ, ਉਹਨਾਂ ਤੇ ਕੁੱਟਮਾਰ ਕੀਤੀ ਗਈ ਔਰ ਉਹਨਾਂ ਦੇ ਕਾਤਲਾਨਾ ਹਮਲਾ ਕੀਤਾ ਗਿਆ, ਜੋ ਕਿ ਕਾਤਲਾਨਾ ਹਮਲਾ ਕਾਤਲ ਦੇ ਰੂਪ ਦੇ ਵਿੱਚ ਹੀ ਦੇਖਿਆ ਗਿਆ।
ਜੀ ਜੀ। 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 ਜੀ।
ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਚਾਰ ਸਵਾ ਚਾਰ ਵਜੇ ਤਾਂ ਸਾਨੂੰ ਉਹ ਲੜਕੀ ਦੀ ਲਾਸ਼, ਮਤਲਬ ਡੈੱਡ ਬੋਡੀ ਪਾਈ ਗਈ।
ਜੀ।
ਕੋਈ ਮਤਲਬ ਅਸੀਂ ਨਹੀਂ ਜਾਣਦੇ ਕਿਹਨਾਂ ਨੇ ਕੀਤਾ, ਕਿਹਨਾਂ ਨੇ ਨਹੀਂ ਕੀਤਾ, ਪਰ ਦੱਸਣ ਮੁਤਾਬਕ ਇਹ ਹੈ ਵੀ ਉੱਥੇ ਚਾਰ ਪੰਜ ਬੰਦੇ ਸੀ ਜਿਨ੍ਹਾਂ ਨੇ ਮਤਲਬ ਇੱਕ ਸਾਡੇ ਦਮਾਦ ਸੀ, ਇੱਕ ਗੁੜੀਆ ਸੀ।
ਜੀ। ਜੀ। ਜੀ।
ਦਮਾਦ ਜੀਆਂ ਦੇ ਪੈਰਾਂ ਤੇ ਉਹਨਾਂ ਨੇ ਪਹਿਲਾਂ ਲਾਠੀ ਮਾਰੀ ਔਰ ਉਹਨਾਂ ਨੂੰ ਕੁਝ ਸੰਘਾਇਆ।
ਜੀ।
ਸੰਘਾਉਣ ਤੋਂ ਬਾਅਦ ਔਰ ਬਾਅਦ ਦੇ ਵਿੱਚ ਤਾਂ ਨਾ ਤਾਂ ਉਹਨਾਂ ਨੂੰ ਹੋਸ਼ ਹੈ ਜੀ, ਲੋਕਾਂ ਤੋਂ ਸੁਣੀਆਂ ਸੁਣਾਈਆਂ ਗੱਲਾਂ ਨੇ ਜੀ ਵੀ ਇਹ ਹੋ ਗਿਆ, ਇਹ ਹੋ ਗਿਆ, ਪਰ ਅਸੀਂ ਉੱਥੇ ਖੁਦ ਮਤਲਬ ਸਪੌਟ ਤੇ ਜਾ ਕੇ ਦੇਖ ਕੇ ਆਏ ਆ ਵੀ ਬਾਲ, ਲੜਕੀ ਦੇ ਬਾਲ ਇਸ ਤਰ੍ਹਾਂ ਖਿਲਰੇ ਪਏ ਆ ਜੀ, ਮਤਲਬ ਕੋਈ ਬਿਆਨ ਨਹੀਂ ਕਰ ਸਕਦਾ ਸਥਿਤੀ।
ਜੀ। ਮੌਕੇ ਤੇ ਤੁਸੀਂ ਗਏ ਹੋ ਤੇ ਕੀ?
ਬਹੁਤ ਮਾੜੀ ਹਾਲਤ ਹੈ,
ਪੰਜ ਸੌ ਮੀਟਰ ਮੈਮ, ਪੰਜ ਸੌ ਮੀਟਰ ਬਲੱਡ ਡੁੱਲਿਆ ਹੋਇਆ ਹੈ ਔਰ ਲੜਕੀ ਦੇ ਬਾਲ, ਸੈਂਡਲ, ਜੋ ਨਹੀਂ ਹੋਣਾ ਸੀ ਉਹ ਹੋਇਆ ਹੈ।
ਜੀ।
ਐਡੀ ਦਰਦਨਾਕ ਘਟਨਾ ਹੈ ਵੀ ਪਸ਼ੂਆਂ ਨਾਲ ਵੀ ਨਹੀਂ ਆਪਾਂ ਕਰਦੇ ਜੋ ਸਾਡੀ ਲੜਕੀ ਨਾਲ ਕੀਤਾ ਹੈ ਉਹਨਾਂ ਦਰਿੰਦਿਆਂ ਨੇ।
ਜੀ। ਜੀ।
ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਆ ਵੀ ਜਿਵੇਂ ਇਹਦੇ ਨਾਲ ਕੀਤਾ ਉਹਨਾਂ ਨੂੰ ਚੌਂਕ 'ਚ ਖੜਾ ਕੇ ਗੋਲੀ ਮਾਰੀ ਜਾਵੇ। ਜੇ ਪੰਜਾਬ ਦਾ ਸੁਧਾਰ ਕਰਨਾ ਹੈ,
ਜੀ।
ਜੋਗੀ ਨੇ ਕੀਤਾ ਯੂਪੀ ਦਾ ਸੁਧਾਰ।
ਜੀ।
ਇਹ ਰੋਜ਼ ਦੇ ਕਤਲੇਆਮ ਹੋ ਰਹੇ ਨੇ, ਸਰਕਾਰਾਂ ਨੂੰ ਪਤਾ ਨਹੀਂ ਲਾ ਐਂਡ ਆਰਡਰ ਦਾ ਕਿੱਥੇ ਹੈਗਾ।
ਜੀ। ਹੂੰ। ਤੁਸੀਂ ਜਦੋਂ ਲੜਕੀ ਨੂੰ ਆ ਕੇ ਵੇਖਿਆ, ਲੜਕੀ ਦੀ ਕੀ ਹਾਲਾਤ ਸੀ? ਕੀ
ਹਾਲਤ ਦੇਖੀ ਨਹੀਂ ਜਾਂਦੀ। ਅਸੀਂ ਤਾਂ ਜੇ ਮੈਂ ਅੰਦਰ ਵੜ ਜਾਂਦਾ, ਮੈਂ ਮੈਂ ਮਰ ਜਾਂਦਾ। ਇਹ ਗਿਆ ਗਾ, ਇਹ ਗਿਆ,
ਮੈਮ, ਇਹ ਮੇਰੇ ਇਹ ਮੇਰੇ ਬ੍ਰਦਰ ਨੇ, ਲਾਸਟ ਦਸੰਬਰ ਦੇ ਵਿੱਚ ਇਹਨਾਂ ਦੀ ਬਾਈਪਾਸ ਸਰਜਰੀ ਹੋਈ ਹੈ।
ਜੀ। ਜੀ।
ਇਹਨਾਂ ਦੀ ਸਥਿਤੀ ਨਹੀਂ ਦੇਖਣ ਯੋਗ। ਅਸੀਂ ਅਸ- ਮਤਲਬ ਜੇ ਅਸੀਂ ਇਹਨਾਂ ਨੂੰ ਦਿਖਾਵਾਂਗੇ ਤਾਂ ਅਸੀਂ ਇਹਨਾਂ ਨੂੰ ਵੀ ਖੋ ਲਾਂਗੇ।
ਇਹ ਇਕੱਲਾ ਦੇਖ ਕੇ ਆਇਆ
ਪਹਿਲਾਂ ਅਸੀਂ ਇੱਕ ਆਪਣੀ ਲੜਕੀ ਤਾਂ ਦੁਨੀਆ ਚੋਂ ਚਲੀ ਗਈ, ਜੇ ਹੋਰ ਬੰਦੇ ਜਾਣਗੇ, ਤੁਸੀਂ ਜਾਓਗੇ, ਤੁਸੀਂ ਵੀ ਉੱਥੇ ਗਸ਼ ਖਾ ਕੇ ਡਿੱਗਣਾ ਹੀ ਹੈ।
ਜੀ।
ਆ। ਇੱਥੋਂ ਇੱਥੋਂ ਚੀਰਿਆ ਪਿਆ ਆ, ਦੋਨੇ ਗੁੱਟ ਵੱਢੇ ਹੋਏ ਨੇ ਤੇ ਢਿੱਡ ਪਾਟਿਆ ਪਿਆ ਆ, ਇੱਥੋਂ ਵੱਢਿਆ ਪਿਆ।
ਉਹ ਉਸ ਚੀਜ਼ ਦੀ ਗਵਾਹ ਮੋਰਚਰੀ ਦੇ ਵਿੱਚ ਡੈੱਡ ਬੋਡੀ ਪਈ ਹੈ, ਤੁਸੀਂ ਦੇਖ ਸਕਦੇ ਹੋ।
ਜੀ।
ਤੁਸੀਂ ਦੇਖ ਹੀ ਨਹੀਂ ਸਕਦੇ।
ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਧਰ ਧਿਆਨ ਦੇ ਲਓ, ਕੱਲਾ ਰੰਗਲਾ ਪੰਜਾਬ ਤੇ ਰੰਗਲਾ ਖੂਨੀ ਹੋ ਰਿਹਾ ਇਹ।
ਜੀ।
ਜਿਹੜੇ ਬੰਦਿਆਂ ਨੇ ਇਹ ਕੀਤਾ, ਚੌਂਕ 'ਚ ਗੋਲੀ ਮਾਰਨੀ ਚਾਹੀਦੀ ਹੈ।
ਜੀ, ਕੀ ਲੱਗਦਾ, ਕੀ ਮਨਸ਼ਾ ਹੋ ਸਕਦੀ ਹੈ ਕਿ ਉਹ ਤਾਂ ਜਿਵੇਂ ਕਹਿ ਰਿਹਾ ਕਿ ਲੁਟੇਰੇ ਸੀਗੇ ਉਹਨਾਂ ਦੇ ਵੱਲੋਂ ਹਨਾ, ਗੋਲਡ ਵੀ ਉਹਨਾਂ ਦਾ ਲੈ ਲਿਆ ਗਿਆ, ਉਸ ਤੋਂ ਬਾਅਦ ਦੇ ਵਿੱਚ ਵੱਢ ਟੁੱਕ ਕਰਨ ਦਾ ਕੀ?
ਬੇਟਾ, ਇਹ ਅਸੀਂ ਸਾਡੇ ਸਮਝ ਨਹੀਂ ਆਈ ਗੱਲ ਦੀ। ਦੇਖੋ, ਗੱਲ ਐਵੇਂ ਮੈਂ ਅਸੀਂ ਤੁਹਾਨੂੰ ਕੋਈ ਗੱਲ ਕਹਿ ਦਈਏ, ਜਿੰਨਾ ਚਿਰ ਇਨਵੈਸਟੀਗੇਸ਼ਨ 'ਚ ਪਤਾ ਨਹੀਂ ਲੱਗਦਾ ਉਹਨਾਂ ਚਿਰ ਅਸੀਂ ਕੀ ਕਹਿ ਸਕਦੇ ਹਾਂ?
ਜੀ।
ਜੇ ਮੈਮ ਜੇ ਮੈਮ ਸਾਨੂੰ ਪਤਾ ਲੱਗ ਜੇ ਉਹ ਬੰਦਿਆਂ ਦਾ, ਅਸੀਂ ਆਪ ਹੀ ਸੰਭਾਲ ਦਿਆਂਗੇ,
ਅਸੀਂ ਤਾਂ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਹਾਂ। ਆਪ ਹੀ ਕਰ ਲਈਏ।
ਜੀ।
ਤਾਂ ਸਾਨੂੰ ਪ੍ਰਸ਼ਾਸਨ ਦੀ ਵੀ ਜ਼ਰੂਰਤ ਨਹੀਂ। ਸਾਨੂੰ ਦੱਸਦੇ ਨੇ ਵੀ ਇਹ ਬੰਦੇ ਆ, ਅਸੀਂ ਆਪਣੇ ਆਪ ਸੰਭਾਲ ਦਿਆਂਗੇ।
ਜੀ ਜੀ। ਚਾਚੇ ਕਹਿੰਦੇ ਪਿਓ ਦੀ ਜਗ੍ਹਾ ਹੁੰਦੇ ਨੇ, ਕੀ ਬੀਤਦਾ ਜਦੋਂ ਇਦਾਂ ਲੜਕੇ ਨੂੰ ਇਸ ਹਾਲਾਤ ਦੇ ਵਿੱਚ?
ਬੀਤਿਆ ਕੀ, ਅਸੀਂ ਤਾਂ ਆਪ ਹੀ ਬੀਤੇ ਪਏ ਹਾਂ ਜੀ। ਸਾਡੇ ਨਾਲ ਕੀ ਬੀਤੀ ਜਾਂਦਾ ਹੁਣ ਸੁਣ, ਘੰਟਾ ਹੋ ਗਿਆ, ਤੁਸੀਂ ਦੇਖ ਨਹੀਂ ਰਹੇ ਵੀ ਸਾਡੇ ਨਾਲ ਕੀ ਬੀਤ ਰਿਹਾ।
ਜੀ।
ਇੱਕ ਦਿਲ ਦਾ ਟੁਕੜਾ, ਤੂੰ ਵੀ ਸਾਡੇ ਬੱਚੇ ਵਰਗੀ ਹੈ, ਇੱਕ ਦਿਲ ਦਾ ਟੁਕੜਾ, ਤੂੰ ਵੀ ਲੜਕੀ ਹੈ।
ਜੀ। ਜੀ।
ਦੇਖੋ ਹਾਲਤ ਕੀ ਅੱਜ।
ਜੀ।
ਜੇ ਹਾਲਤ ਇਹ ਨੇ ਤਾਂ ਅਸੀਂ ਇੱਥੇ ਖੜੇ ਹਾਂ।
ਜੀ।
ਸਾਡਾ ਸਾਰਾ ਮਾਨਸਾ ਦੇਖੋ, ਸਾਰੀ ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ, ਸਾਰੇ ਸ਼ਹਿਰ ਨਿਵਾਸੀ ਸਾਡੇ ਭਰਾ।
ਹਾਂ, ਸਾਰੀ ਮਾਨਸਾ ਹੈ।
ਅਸੀਂ ਕਿਸੇ ਨੂੰ ਫੋਨ ਨਹੀਂ ਕੀਤਾ, ਇਹ ਦੁੱਖ ਦੀ ਘੜੀ ਸਾਡੇ ਨਾਲ ਸ਼ਰੀਕ ਹੋਣ ਲਈ ਇੰਨੀ ਦੂਰੋਂ ਆਪਣੇ ਆਪ ਫੋਨ ਕਰ ਕਰਕੇ ਰੋਕੇ ਆ ਬੰਦੇ।
ਜੀ।
ਮਤਲਬ ਇਨਸਾਨੀਅਤ ਸ਼ਰਮਸਾਰ ਹੋਈ ਹੈ ਜੀ ਇੱਥੇ। ਮਤਲਬ ਇਹ ਇਹ ਗੁੰਡਾਗਰਦੀ ਦਾ ਨੰਗਾ ਨਾਚ ਹੈ, ਇਹਨੂੰ ਹੋਰ ਕੁਝ ਨਹੀਂ ਕਹਾਂਗੇ ਅਸੀਂ।
ਤੁਹਾਡੇ ਜਵਾਈ ਦੇ ਵੀ ਸੱਟਾਂ ਲੱਗੀਆਂ ਨੇ ਕਿ?
ਲੱਗੀਆਂ ਜੀ, ਮਤਲਬ ਉਹਨਾਂ ਦੇ ਸੱਟਾਂ ਮੇਜਰ ਨਹੀਂ ਹੈ, ਮਤਲਬ ਨਾਰਮਲ ਸੱਟਾਂ ਲੱਗੀਆਂ ਉਹਨਾਂ ਨੂੰ ਤਾਂ। ਇੱਕ ਦੋ ਉਹਨਾਂ ਦੇ ਰੋਡ ਮਾਰੇ ਹੈ, ਉਸ ਤੋਂ ਬਾਅਦ ਉਹਨਾਂ ਨੂੰ ਦਵਾਈ ਦਵਾਈ ਸੰਘਾਤੀ ਹੈ ਕੁਛ ਉਹਨਾਂ ਦੇ ਕਹਿਣ ਮੁਤਾਬਕ।
ਜੀ।
ਅਸੀਂ ਤਾਂ ਹੈ ਨਹੀਂ ਸੀ ਜੀ ਉੱਥੇ, ਅਸੀਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਠੀਕ ਹੈ ਨਾ ਜੀ?
ਜੀ।
ਤੇ ਦੇਖੋ ਹੁਣ ਕੀ ਬਣਦਾ, ਦੇਖੋ ਸਰਕਾਰ ਦਾ ਕੀ ਰਵੱਈਆ ਹੈ, ਕੀ ਇਨਵੈਸਟੀਗੇਟ।
ਜੀ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇੱਕ ਮੰਗ ਕਾਹਦੀ ਹੈ ਜੀ, ਕੁੜੀ ਤਾਂ ਚਲੀ ਗਈ। ਅਸੀਂ ਤਾਂ ਇਹ ਕਹਿੰਦੇ ਆ ਵੀ ਜੋ ਸਾਡੀ ਬੇਟੀ ਨਾਲ ਹੋਇਆ ਉਹ ਕਿਸੇ ਹੋਰ ਬੇਟੀ ਨਾਲ ਨਾ ਹੋਵੇ।
ਜੀ।
ਜੋ ਇਹ ਬੇਟੀ ਨਾਲ ਹੋਇਆ ਇਸ ਦਾ ਸ਼ਿਕਾਰ ਹੋਰ ਕੋਈ ਸਾਡੀ ਧੀ ਭੈਣ ਨਾ ਹੋਵੇ। ਸਰਕਾਰ ਨੂੰ ਕਹਿੰਦੇ ਆ ਇਹੋ ਜਿਹੀ ਸਖਤ ਤੋਂ ਸਖਤ ਸਜ਼ਾ ਦੇਣ ਜੋ ਕਿ ਅੱਗੇ ਤੋਂ ਜੋ ਵੀ ਜ਼ੁਲਮ ਕਰਦੇ ਆ ਉਹ ਸੋਚਣ ਵੀ ਜੇ ਅਸੀਂ ਜ਼ੁਲਮ ਕਰਾਂਗੇ ਤਾਂ ਸਾਡੇ ਨਾਲ ਇਸ ਤਰ੍ਹਾਂ ਦੀ ਪੋਜੀਸ਼ਨ ਬਣਨੀ ਹੈ।
ਜੀ। ਜੀ।
ਜੇ ਉਹਨਾਂ ਨੂੰ ਆਪਾਂ ਚੌਂਕ 'ਚ ਖੜਾ ਕੇ, ਦਿੱਲੀ ਦੇ ਵਿੱਚ ਕਾਂਡ ਹੋਇਆ ਸੀ ਮੈਮ, ਉੱਥੇ ਫਾਂਸੀ ਦੀ ਸਜ਼ਾ ਦਿੱਤੀ ਸੀ, ਉਦੋਂ ਬਾਅਦ ਤਾਂ ਦਿੱਲੀ 'ਚ ਹੋਇਆ ਨਹੀਂ ਕਦੇ।
ਜੀ।
ਜੇ ਕੁਛ ਸਰਕਾਰ ਲੋਕਾਂ ਪ੍ਰਤੀ ਹਮਦਰਦ ਹੈ ਤਾਂ ਸਾਨੂੰ ਹਮਦਰਦੀ ਦਿਖਾ ਦੇ। ਸਾਡੀ ਤਾਂ ਸੱਚੀ ਹਮਦਰਦੀ ਇਹੀ ਹੈ ਜੇ ਜੋ ਦੋਸ਼ੀਆਂ ਨੂੰ ਸਜ਼ਾ ਮਿਲ ਜਾਂਦੀ ਹੈ ਬਸ।
ਜੀ ਜੀ ਜੀ। ਸੋ ਗੱਲਬਾਤ ਕੀਤੀ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਨਾਲ। ਲੜਕੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ, ਬਹੁਤ ਬੁਰੀ ਤਰ੍ਹਾਂ ਵੱਢ ਟੁੱਕ ਜਿਹੜੀ ਕਿ ਉਸਦੀ ਕੀਤੀ ਗਈ ਹੈ ਤੇ ਉਹ ਗੋਲਡ ਉਹਨਾਂ ਦੇ ਵੱਲੋਂ ਪਾਇਆ ਗਿਆ ਸੀ ਉਹ ਵੀ ਲਾਹ ਲਿਆ ਗਿਆ ਲੁਟੇਰਿਆਂ ਦੇ ਵੱਲੋਂ, ਤੇ ਬਹੁਤ ਬੁਰੇ ਹਾਲਾਤ ਨੇ ਕਿਹਾ ਜਾ ਰਿਹਾ ਹੈ ਕਿ ਲੜਕੀ ਦੇ, ਕਿ ਲੜਕੀ ਹੈ ਜਿਹੜੀ ਡੀਐਮਸੀ ਪਹੁੰਚਣ ਤੋਂ ਪਹਿਲਾਂ ਹੀ ਉਹ ਮ੍ਰਿਤਕ ਹੋ ਚੁੱਕੀ ਸੀ ਤੇ ਹੁਣ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੀ ਲੜਕੀ ਨਾਲ ਅਜਿਹਾ ਹੋ ਗਿਆ, ਲੇਕਿਨ ਅਸੀਂ ਇਹ ਚਾਹੁੰਦੇ ਹਾਂ ਕਿ ਅਜਿਹੀ ਸਜ਼ਾ ਉਹਨਾਂ ਦੋਸ਼ੀਆਂ ਨੂੰ ਮਿਲੇ ਕਿ ਅੱਗੇ ਤੋਂ ਕੋਈ ਵੀ ਅ, ਕਿਸੇ ਹੋਰ ਲੜਕੀ ਦੇ ਨਾਲ ਜਾਂ ਕਿਸੇ ਹੋਰ ਦੇ ਨਾਲ ਅਜਿਹਾ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ।